ਪਤਾ ਨਹੀਂ, ਇੱਥੇ ਹੀ ਖਾਂਦਾ ਸੀਗਾ, ਇੱਥੇ ਹੀ ਰਹਿੰਦਾ ਸੀਗਾ ਸਾਰਾ ਦਿਨ।
ਕਿੰਨੇ ਟਾਈਮ ਤੋਂ ਰਹਿ ਰਿਹਾ ਸੀ?
ਇਹ ਹੋ ਗਏ 7-8 ਮਹੀਨੇ।
ਮਾਲਕਾਂ ਦੇ ਘਰ ਹੀ ਰਹਿੰਦਾ ਸੀ?
ਹਾਂ, ਉੱਥੇ ਹੀ ਖਾਂਦਾ ਸੀ, ਉੱਥੇ ਹੀ ਰਹਿੰਦਾ ਸੀਗਾ।
ਕੀ ਲੱਗਦਾ, ਕੋਈ ਨਸ਼ਾ ਉਸ਼ਾ ਜਾਂ ਕੀ?
ਨਸ਼ਾ ਉਸ਼ਾ ਨਹੀਂ ਕਰਦਾ ਸੀ।
ਜਾਂ ਦੌਰੇ ਦੂਰੇ ਪੈਂਦੇ ਹੋਣ ਬੱਚੇ ਨੂੰ?
ਕੁਛ ਨਹੀਂ ਹੁੰਦਾ ਸੀ ਉਹਨੂੰ।
ਤੁਸੀਂ ਮਾਲਕਾਂ ਨਾਲ ਗੱਲਬਾਤ ਕੀਤੀ, ਕਿੱਦਾਂ ਸੀ, ਕਿੱਦਾਂ ਸੀ ਇਹ?
ਨਾ, ਉਹਨਾਂ ਨੂੰ ਕੁਛ ਦੱਸਿਆ ਹੀ ਨਹੀਂ। ਕਹਿੰਦੇ ਉਹ ਹੋਇਆ ਹੈਗਾ, ਜਲਦੀ ਆ ਜਾਓ, ਪੈਰ 'ਚ ਚੋਟ ਲੱਗਿਆ ਹੈਗਾ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਮੈਨੂੰ 6 ਵਜੇ ਕੇ ਬਾਅਦ ਮਿਲੀ ਹੈ।
ਕੀ ਕਿਹਾ ਗਿਆ ਸੀ ਮਾਲਕਾਂ ਵੱਲੋਂ, ਕੀ ਕਿਹਾ ਗਿਆ ਸੀ?
ਸੱਤ।
ਮਾਲਕਾਂ ਵੱਲੋਂ ਕੀ ਕਿਹਾ ਗਿਆ ਸੀ ਤੁਹਾਨੂੰ?
ਉਹ ਨਾ ਕਹਿੰਦੇ ਤੁਸੀਂ ਆ ਜਲਦੀ ਆ ਜਾਓ, ਪੈਰ 'ਚ ਉਹਦੇ ਘਾਵ ਲੱਗਿਆ ਹੈਗਾ, ਰਜਿੰਦਰਾ ਜਲਦੀ ਆ ਜਾਓ।
ਕੁਝ ਤਾਂ ਦੱਸਿਆ ਹੋਏਗਾ ਕੀ ਹੋਇਆ?
ਐਮਰਜੈਂਸੀ 'ਚ। ਕਹਿੰਦੇ ਸੱਟ ਲੱਗਿਆ, ਗਿਰ ਗਿਆ ਹੈਗਾ।
ਸੱਟ ਲੱਗ ਕੇ ਗਿਰ ਗਿਆ, ਐਕਸੀਡੈਂਟ ਹੋਇਆ?
ਹਾਂਜੀ।
ਘਰੇ ਹੀ, ਘਰੇ ਹੀ?
ਹਾਂ।
ਕਿੰਨੇ ਸਾਲ ਤੋਂ ਕੰਮ ਕਰਦਾ ਸੀ ਉੱਥੇ?
ਇਹ 8 ਹੋ ਗਿਆ, 8 ਨਾ 7।
ਕੀ ਲੱਗਦਾ, ਕੋਈ ਸ਼ੱਕ ਹੈ ਤੁਹਾਨੂੰ? ਬੱਚੇ ਨਾਲ ਕੋਈ ਘਟਨਾ ਘਟੀ ਹੈ, ਕੋਈ ਸ਼ੱਕ ਹੈ ਤੁਹਾਨੂੰ?
ਨਹੀਂ, ਸ਼ੱਕ ਤਾਂ ਕੁਛ ਨਹੀਂ ਹੈ, ਪਤਾ ਹੈ।
ਕੋਈ ਬੱਚੇ ਨਾਲ ਲੜਾਈ ਜਾਂ ਕਿਸੇ ਨਾਲ?
ਨਹੀਂ, ਲੜਾਈ ਲੜਾਈ ਤਾਂ ਨਹੀਂ, ਲੜਾਈ ਲੜਾਈ ਨਹੀਂ ਪਰਸੋਂ ਮਿਲਿਆ ਸੀ, ਸ਼ਨੀਵਾਰ ਨੂੰ ਆਇਆ ਸੀ।
ਤੁਹਾਨੂੰ ਮਿਲਿਆ ਸੀ ਬੱਚਾ? ਤੁਹਾਨੂੰ ਮਿਲਿਆ ਸੀ ਬੱਚਾ? ਕੁਝ ਗੱਲ ਕੀਤੀ ਉਹਨੇ ਕਿ ਮੈਂ ਏਦਾਂ ਡਿਪਰੈਸ਼ਨ ਆ ਕੁਛ ਆ?
ਨਾ, ਕੁਛ ਨਹੀਂ ਕੀਤਾ। ਕੁਛ ਨਹੀਂ ਕੀਤਾ।
ਨੇਚਰ ਕਿੱਦਾਂ ਸੀ, ਠੀਕ ਸੀ ਮੁੰਡਾ?
ਹਾਂ, ਠੀਕ ਸੀ।
ਦਵਾਈ ਦੂਈ ਵਗੈਰਾ?
ਦਵਾਈ ਦਵਾਈ ਉਹ ਖਾਂਦੇ ਨਹੀਂ ਕੁਛ।
ਹੁਣ ਪੋਸਟਮਾਰਟਮ ਕਰਾ ਰਹੇ?
ਹਾਂਜੀ।
ਕਿੰਨੀ ਉਮਰ ਸੀ ਮੁੰਡੇ ਦੀ?
15 ਸਾਲ ਕੇ ਸੀ।
15 ਸਾਲ ਦਾ। ਕਿੰਨੇ ਭੈਣ ਭਰਾ ਹੈ?
ਇਹ ਹੈਗੇ 8।
8?
ਹਾਂਜੀ।
ਚਾਰ ਭੈਣ ਤੇ ਚਾਰ ਭਰਾ।
ਇਹਨੂੰ ਮਿਲਾ ਕੇ ਸਰ ਕੀ
ਕੋਈ ਸ਼ੱਕ ਤਾਂ ਨਹੀਂ ਤੁਹਾਨੂੰ?
ਕੁਝ ਨਹੀਂ ਕਹਿ ਸਕਦੇ ਜਦ ਤੱਕ ਰਿਪੋਰਟ।
ਹੁਣ ਕੁਛ ਤਾਂ ਕਹਿ ਨਹੀਂ ਸਕਦੇ, ਕੁਛ ਤਾਂ ਕਹਿ ਨਹੀਂ ਸਕਦੇ, ਅਬ ਕਿਆ ਪਤਾ ਹੁਣ ਕੀ ਕਰੇ ਆ, ਕੁਛ ਨਹੀਂ।
ਨਹੀਂ, ਜਦ ਤੁਸੀਂ ਰਜਿੰਦਰਾ ਲਿਆਏ ਸੀ, ਮੌਤ ਹੋ ਗਈ ਸੀ ਮੁੰਡੇ ਦੀ?
ਮੈਨੂੰ ਪਤਾ ਹੀ ਨਹੀਂ ਕਦੋਂ ਲੈ ਕੇ ਆਏ ਆ, ਕਿੰਨੇ ਵਜੇ ਲੈ ਕੇ ਆਏ ਆ।
ਲੇਟ ਆਏ, 7 ਵਜੇ ਕੇ ਬਾਅਦ ਆਏ।
ਮੈਨੂੰ ਨਹੀਂ ਪਤਾ ਕਦੋਂ ਲੈ ਕੇ ਆਏ ਆ। ਮੈਨੂੰ 6 ਵਜੇ, 7 ਵਜੇ ਫੋਨ ਕਰਤੇ ਆ।
ਠੀਕ ਹੈ।
ਸਰ, ਸਾਨੂੰ ਕੁਝ ਨਹੀਂ ਦੱਸਿਆ ਗਿਆ ਸੀ, ਸਿਰਫ ਮਦਰ ਨੂੰ ਇਹਨਾਂ ਨੇ ਫੋਨ ਕਰਕੇ ਬੁਲਾਇਆ ਸੀਗਾ। ਇਹ ਕਹਿੰਦੇ ਕਿ ਇਹਨੇ ਐਕਸੀਡੈਂਟ ਹੋ ਗਿਆ ਜੀ। ਸਾਨੂੰ ਸਵੇਰ ਦਾ ਇਹੀ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ। ਹੁਣ ਇੱਥੇ ਮੈਂ ਜਦੋਂ ਦੀ ਆਈ ਆ, ਮੈਂ ਇੱਥੇ ਆਈ ਆ 9 8:30 ਵਜੇ ਦੀ ਆਈ ਆ ਸਰ। ਤਾਂ ਜਦੋਂ ਮੈਂ ਇੱਥੇ ਆਈ ਆ ਤਦੋਂ ਮੈਨੂੰ ਕੋਈ ਕਹਿ ਰਿਹਾ ਅਟੈਕ ਹੋਇਆ, ਕੋਈ ਕਹਿ ਰਿਹਾ ਦੌਰੇ ਪੈ ਰਹੇ ਨੇ, ਕੋਈ ਕਹਿ ਰਿਹਾ ਕਿ ਇਹਨੇ ਮਤਲਬ ਇਹ ਇਹਨਾਂ ਨੂੰ ਦਾ ਐਕਸੀਡੈਂਟ ਹੋਇਆ ਸੀ। ਸਰ, ਮੈਨੂੰ ਤਾਂ ਐਕਸੀਡੈਂਟ ਨਹੀਂ ਲੱਗ ਰਿਹਾ, ਇਹ ਕੁਝ ਹੋਰ।
ਹੁਣ ਤੁਸੀਂ ਬੋਡੀ ਦੇਖ ਕੇ ਆਏ ਹੋ?
ਹਾਂਜੀ, ਮੈਂ ਦੇਖ ਕੇ ਆਈ।
ਹੋਈ ਹੈ ਕੁਝ ਜਾਂ ਕੁੱਟ ਮਾਰ ਜਾਂ ਕਿਤੇ ਸੱਟ ਲੱਗੀ?
ਸਰ, ਹਜੇ ਉਸ ਤੇ ਕੋਈ ਆਈ ਨਹੀਂ ਹੈ, ਸਿਰਫ ਉਹਦੇ ਸਰੀਰ ਤੇ ਮਿੱਟੀ ਲੱਗੀ ਹੋਈ ਆ ਸਰ।
ਮਿੱਟੀ ਲੱਗੀ ਹੈ?
ਹਾਂਜੀ, ਜੇ ਮੈਂ ਮਤਲਬ ਜਾਂ ਤਾਂ ਧੱਕਾ ਲਗਾ ਲਓ।
ਤੇ ਮੁੰਡਾ ਕੰਮ ਕੀ ਕਰਦਾ ਸੀ?
ਸਰ, ਇਹ ਪਹਿਲਾਂ ਪੜਦਾ ਸੀ, ਹਾਂਜੀ।
ਕਿੰਨੀ ਕਲਾਸ ਪੜਿਆ?
ਇਹ ਜੀ 9ਵੀਂ ਕਰ ਚੁੱਕਿਆ ਸੀ, 10ਵੀਂ ਚ ਜਾ ਰਿਹਾ ਸੀ।
ਇਹ 10ਵੀਂ।
ਕਿੰਨੇ ਮਹੀਨੇ ਤੋਂ ਇਹਨਾਂ ਦੇ ਕੋਲ ਕੰਮ ਕੁਮ ਕਰ ਰਿਹਾ ਸੀ?
ਇਹ 8 ਮਹੀਨੇ ਹੋ ਗਏ ਜੀ ਇਹਨਾਂ ਨੂੰ।
ਸਵੇਰੇ ਜਾ ਕੇ ਰਾਤ ਨੂੰ ਘਰ ਆਉਂਦਾ ਸੀ ਕਿ ਮਾਲਕਾਂ ਕੋਲ?
ਨਹੀਂ ਜੀ, ਉੱਥੇ ਹੀ ਰਹਿੰਦਾ ਸੀ ਜੀ।
24 ਘੰਟੇ ਉੱਥੇ ਹੀ ਰਹਿੰਦਾ ਸੀ?
ਹਾਂਜੀ, 24 ਘੰਟੇ ਉੱਥੇ ਹੀ ਰਹਿੰਦਾ ਸੀ।
ਤੁਹਾਡੇ ਨਾਲ ਮਿਲੇ ਕਦੀ ਤੁਸੀਂ ਮੁੰਡੇ ਨਾਲ?
ਹਾਂਜੀ, ਮੈਨੂੰ ਸ਼ਨੀਵਾਰ ਨੂੰ ਮਿਲਿਆ ਜੀ ਇਹ।
ਕੀ ਕਹਿੰਦਾ ਸੀ?
ਸ਼ਨੀਵਾਰ ਨੂੰ ਇਹ ਮੈਨੂੰ ਮਿਲ ਕੇ ਆਇਆ, ਕਹਿੰਦਾ ਮੈंने ਇਹਨੂੰ ਪੁੱਛਿਆ, ਮੈਂ ਕਿਹਾ ਹੋਰ ਬੇਟਾ ਤੂੰ ਇੱਥੇ ਕੀ ਕਰਨ ਆਇਆ? ਕਹਿੰਦਾ ਚਾਚੀ ਮੈਂ ਮਿਲਣ ਆਇਆ, ਮੈਂ ਮਿਲ ਕੇ ਘਰੇ ਚਲਾ ਜਾਣਾ ਹੈਗਾ ਕੰਮ ਤੇ। ਫਿਰ ਇਹ ਮੈਨੂੰ ਤਾਂ ਇੰਨੀ ਗੱਲ ਕਹਿ ਕੇ ਕਹਿੰਦਾ ਕੰਮ ਤੇ ਜਾਣਾ ਹੈਗਾ। ਤਾਂ ਹੁਣ ਇਹਨਾਂ ਤੋਂ ਵੀ ਮੈਨੂੰ ਪਤਾ ਲੱਗਿਆ, ਕਹਿੰਦੇ ਕੁਛ 15 ਦਿਨ ਹੋ ਗਏ, ਕੁਛ ਵੀਰੇ ਨਾਲ ਮੇਰੇ ਖਿਆਲ ਬਹਿਸਬਾਜ਼ੀ ਹੋਈ ਹੋਣੀ।
ਕਿਹਨਾਂ ਨਾਲ, ਕਿਹੜੇ ਵੀਰਾਂ?
ਜਿੱਥੇ ਕੰਮ ਕਰਦਾ ਸੀ।
ਅੱਛਾ ਜੀ, ਮਾਲਕਾਂ ਦੇ ਬੇਟੇ ਨਾਲ।
ਹਾਂਜੀ, ਤਾਂ ਉਹ ਕਹਿ ਰਹੇ ਸੀਗੇ ਪਤਾ ਨਹੀਂ ਇਹਦਾ ਫੋਨ ਟੁੱਟਿਆ ਹੈਗਾ, ਪਤਾ ਨਹੀਂ ਸਰ ਸਾਨੂੰ ਸਵੇਰ ਦੀ ਕੋਈ ਕਾਰਨ।
ਨਹੀਂ, ਤੁਹਾਨੂੰ ਕੋਈ ਸ਼ੱਕ ਹੈ? ਸ਼ੱਕ ਹੈ ਤੁਹਾਨੂੰ?
ਸਰ ਮੈਨੂੰ ਇਹੀ ਆ ਕਿ ਸਾਡੇ ਬੱਚੇ ਨਾਲ ਇਨਸਾਫ ਕੀਤਾ ਜਾਵੇ, ਜਿਸ ਤਰ੍ਹਾਂ ਉਹਦੇ ਨਾਲ ਹੋਇਆ ਹੈਗਾ ਮੈਨੂੰ ਨਹੀਂ ਪਤਾ, ਪਤਾ ਨਹੀਂ ਉਹ ਵੀ ਸੱਚੇ ਸ਼ਾਇਦ ਹੈਗੇ ਨੇ, ਅਸੀਂ ਵੀ ਸੱਚੇ, ਹੁਣ ਮੈਨੂੰ ਨਹੀਂ ਪਤਾ ਉਹਦੇ ਨਾਲ ਹੋਇਆ ਕਿ।
ਕਿੱਦਾਂ ਲੱਗਦਾ, ਉਮਰ ਘੱਟ ਹੈ, ਕਿਉਂ ਬਾਲ ਮਜ਼ਦੂਰੀ ਵੀ ਹੁੰਦਾ ਹੈ।
ਹਾਂਜੀ।
ਉਮਰ ਘੱਟ ਹੈ, ਤੁਸੀਂ ਕੰਮ ਤੇ ਲਾ ਦਿੱਤਾ, ਪੜ੍ਹਾਈ ਛੁਡਾ ਦਿੱਤੀ।
ਸਰ ਮੈਂ ਕਹਿਣਾ ਨਹੀਂ ਚਾਹੁੰਦੀ ਸੀਗੀ ਕਿ ਇਹ ਕੰਮ ਕਰੇ, ਇਹ ਪਤਾ ਨਹੀਂ ਕਿਸ ਤਰ੍ਹਾਂ ਮਤਲਬ ਕੀ ਨੇ ਇਹਦੇ ਮੰਮੀ ਨੇ ਲਾਇਆ।
ਕਿਉਂਕਿ ਤੁਸੀਂ ਕਹਿ ਰਹੇ ਹੋ 15 ਸਾਲ ਦੀ ਉਮਰ ਹੈ, ਬਾਲ ਮਜ਼ਦੂਰੀ ਹੁੰਦੀ ਹੈ, ਤੁਸੀਂ ਪੜ੍ਹਾਇਆ ਨਹੀਂ ਬੱਚੇ ਨੂੰ, ਕੰਮ ਤੇ ਲਾ।
ਹਾਂਜੀ ਹਾਂਜੀ ਸਰ, ਅਸੀਂ ਲਗਾਇਆ ਸੀ, ਪੜਦਾ ਸੀਗਾ ਇਹ ਖੁਦ ਕੀ ਨੇ ਮਤਲਬ ਹਟ ਕੇ ਮਤਲਬ ਇਹਦੇ ਮੰਮੀ ਨੇ ਲਗਾਇਆ ਸਰ। ਅਸੀਂ ਕੋਈ ਵੀ ਨਹੀਂ,
ਉਹ ਘਰ ਦੀ ਮਜਬੂਰੀਆਂ ਨੇ ਜੀ ਅਗਲੇ ਦੇ।
ਅਸੀਂ ਕੋਈ ਨਹੀਂ ਕੀ ਨੇ ਚਾਹੁੰਦੇ ਸੀਗੇ ਇਹ ਕੰਮ ਕਰੇ ਸਰ।
ठीक, ये हादसे का कारण क्या हुआ है, मौत कैसे हुई है?
ਕੁਛ ਨਹੀਂ ਕਹਿ ਸਕਦੀ ਹੈ ਜੀ, ਇੱਕ ਵਾਰੀ ਰਿਪੋਰਟ ਤੇ ਪਤਾ ਲੱਗੂਗਾ ਸਰ।
आपको कितने बजे इतला मिली थी?
ਸਾਨੂੰ ਇਹ 8 ਕੇ 8 8:30 ਵਜੇ ਆਇਆ ਸੀ ਇਹਨਾਂ ਮੰਮੀ ਦੇ ਫੋਨ ਆਇਆ ਸੀ ਇਹਨਾਂ ਦੀ। ਉਸ ਟਾਈਮ ਉਹ ਦੱਸਣ ਲੱਗੇ, ਕਹਿੰਦੇ ਵੀ ਕਹਿੰਦੇ ਇੱਦਾਂ ਇੱਦਾਂ ਦੀ ਗੱਲ ਹੋਈ, ਫਿਰ ਸਾਡੇ ਕੋਲ ਫੋਨ ਆਏ, ਫਿਰ ਅਸੀਂ ਮੌਜੂਦ ਤੇ ਪਹੁੰਚੇ ਤੇ ਆਏ।
ਕਾਰਨ ਕੀ ਮੰਨਦੇ ਹੋ, ਨਸ਼ਾ ਨੁਸ਼ਾ ਤਾਂ ਨਹੀਂ ਸੀ?
ਨਾ ਜੀ ਨਾ, ਮੁੰਡਾ ਨਸ਼ਾ ਕਰਦਾ ਨਹੀਂ ਸੀ।
ਹੈ?
ਮੁੰਡਾ ਨਸ਼ਾ ਨਹੀਂ ਕਰਦਾ ਸੀ ਜੀ।
ਤੁਸੀਂ ਪਰਿਵਾਰ ਉਹ ਜਿਹੜਾ ਜਿਨ੍ਹਾਂ ਕਿਹਨਾਂ ਦੇ ਘਰ ਰਹਿੰਦਾ ਸੀ ਇਹ?
ਹਾਂਜੀ ਹਾਂ। ਤੇ ਕੀ ਨਾਂ ਸੀ ਇਹਨਾਂ ਦਾ? ਮਾਲਕਾ ਦੇ ਘਰ ਹੀ ਰਹਿੰਦਾ ਸੀ ਜੀ।
ਮਾਲਕਾ ਦੇ ਘਰ।
ਹਾਂਜੀ।
ਕਿੰਨੇ ਮਹੀਨੇ ਤੋਂ ਰਹਿੰਦਾ ਸੀ?
6 ਮਹੀਨੇ ਹੋ ਗਏ, 6-7 ਮਹੀਨੇ।
ਕੋਈ ਬਿਮਾਰੀ ਵਗੈਰਾ ਇਹਨੂੰ, ਦੌਰੇ ਦੂਰੇ ਕੁਝ ਪੈਂਦੇ ਹੋਣ?
ਕੁਛ ਵੀ ਨਹੀਂ ਜੀ, ਮੁੰਡਾ ਸਹੀ ਸੀ, ਕੁਛ ਵੀ ਨਹੀਂ, ਨਾਰਮਲ ਆ।
ਕੀ ਲੱਗਦਾ, ਘੱਟ ਉਮਰ ਦੇ 15 ਸਾਲ ਦਾ ਉਮਰ ਹੈ, ਨਾਬਾਲਿਗ ਹੈ ਮੁੰਡਾ, ਕੰਮ ਕਰਾ ਰਹੇ ਹੋ ਤੁਸੀਂ, ਕੀ ਲੱਗਦਾ ਕੰਮ ਦਾ ਡਿਪਰੈਸ਼ਨ ਕਰਨ ਹੈ?
ਜੀ ਨਹੀਂ, ਕੁਛ ਨਹੀਂ ਕਹਿ ਸਕਦੇ ਸਰ ਹਾਲੇ।
ਜਾਂ ਕਦੀ ਤੁਹਾਡੀ ਗੱਲਬਾਤ ਹੋਈ ਸੀ ਮੁੰਡੇ ਨਾਲ ਕਿ ਮੇਰੇ ਮਾਲਕਾਂ ਵੱਲੋਂ ਜਾਂ ਮੇਰੇ ਨਾਲ ਕੋਈ ਮੈਂ ਤੰਗ ਪਰੇਸ਼ਾਨ ਆ?
ਘਰ 'ਚ ਜੀ ਕਮਾਉਣ ਵਾਲਾ ਕੋਈ ਨਹੀਂ।
ਮੇਰੇ ਕੋਲ ਤਾਂ ਫੋਨ ਆਉਂਦਾ ਨਹੀਂ, ਮੰਮੀ ਕੋਲ ਹੀ ਆਉਂਦਾ ਸੀਗਾ, ਜਾਂ ਮੰਮੀ ਨਾਲ ਹੀ ਗੱਲ ਕਰਦਾ ਸੀ ਆਪਣੀ ਜ਼ਿਆਦਾ।
ਮੰਮੀ ਨਾਲ ਮਿਲਿਆ ਸੀ ਕਦੋਂ?
ਕੱਲ
ਹਲੇ ਕੱਲ ਵੀ ਆਏ, ਪਰਸੋਂ ਆਏ ਮੰਮੀ।
ਕੁਝ ਬੋਲਿਆ ਮੰਮੀ ਨੂੰ?
ਕੱਲ ਪਰਸੋਂ ਮਿਲਿਆ ਸੀ। ਪਤਾ ਨਹੀਂ, ਇਹ ਤਾਂ ਹੁਣ ਉਹਨਾਂ ਦੇ ਵਿੱਚ ਹੀ ਗੱਲ ਹੋਈ ਹੈ।
ਕੀ ਲੱਗਦਾ ਤੁਹਾਨੂੰ, ਮੌਤ ਦਾ ਕੀ ਲੱਗਦਾ ਤੁਹਾਨੂੰ?
ਸਰ ਮੈਂ ਕੁਛ ਨਹੀਂ ਕਹਿ ਸਕਦਾ ਜਦ ਤੱਕ ਮੈਡੀਕਲ ਰਿਪੋਰਟ ਨਹੀਂ ਆਉਂਦੀ।
ਇਹਦਾ ਨਾਂ ਸ਼ੇਖਰ ਆ ਮੁੰਡੇ ਨੂੰ।
ਕਰੀਬ 15 ਕੁ ਸਾਲ ਦਾ ਹੈਗਾ। ਕੋਈ ਗੁਰਵਿੰਦਰ ਸਿੰਘ, ਗੁਰਜਿੰਦਰ ਸਿੰਘ ਵਗੈਰਾ ਉਹਨਾਂ ਦੇ ਕੋਈ ਜ਼ਿਮੀਂਦਾਰ ਨੇ, ਉਹਨਾਂ ਦੁੱਧਾਂ ਦੀ ਡੈਰੀ ਆ, ਉਹ ਤੇ ਲੱਗਿਆ ਹੋਇਆ ਸੀ ਇਹ। ਤੇ ਰਾਤੀ ਇਹ ਡੰਗਰਾਂ ਵਾਲੇ ਘਰ ਪਿਆ ਸੀਗੇ ਬਾਹਰ ਝਿੱਲ ਕੋਲ ਸੀਨਾ ਰੋਡ ਤੇ। ਤੇ ਇੱਕ ਇਹ ਸੀ ਨਾਲ ਮੁੰਡਾ ਇਹਦੇ ਬਬਲੂ ਸੀਗਾ, ਦੋਨੇ ਅਲੱਗ-ਅਲੱਗ ਮੰਜਿਆਂ ਦੇ ਵਿਹੜੇ 'ਚ ਪਏ ਸੀਗੇ। ਉੱਥੇ ਜਦੋਂ ਇਹਦਾ ਮਾਲਕ ਆਇਆ ਸਵੇਰੇ, ਮੁੰਡਾ ਵੀ ਗੇਟ ਖੁਲਾਇਆ ਤੇ ਬਬਲੂ ਨੇ ਆ ਕੇ ਗੇਟ ਖੋਲ੍ਹਿਆ ਤੇ ਗੇਟ ਖੋਲ੍ਹ ਕੇ ਉਹ ਬਬਲੂ ਬੁਰਸ਼ ਵਰਸ਼ ਕਰਨ ਲੱਗ ਗਿਆ ਤੇ ਜਦੋਂ ਇਹ ਉੱਠਿਆ, ਉੱਠ ਕੇ ਜਦੋਂ ਕੰਬਣ ਜਿਹੇ ਲੱਗ ਗਿਆ, ਕਹਿੰਦੇ ਉਹਨਾਂ ਦੇ ਦੱਸਣ ਮੁਤਾਬਕ ਇਹ ਮਾਲਕ ਦੇ ਤੇ ਬਬਲੂ ਦੇ, ਤੇ ਕੰਬ ਕੇ ਉਹ ਥੱਲੇ ਡਿੱਗ ਗਿਆ। ਡਿੱਗਣ ਨਾਲ ਉਹਨੂੰ ਜਦੋਂ ਚੱਕ ਕੇ ਹਸਪਤਾਲ ਲੈ, ਹਸਪਤਾਲ ਸਾਡੇ ਕੋਲ 7:30 ਵਜੇ ਇਤਲਾਹ ਆ ਗਈ ਆ ਵੀ ਜਿਹੜਾ ਆਇਆ ਸੀ ਉਹ ਬੜਾ ਬਰੌਡ ਡੈਡ ਆਇਆ ਸੀਗਾ, ਡੈਥ ਹੋ ਗਈ।
ਬ੍ਰੌਡ ਡੈਡ ਆਇਆ ਸੀ?
ਹਾਂ, ਬਰੌਡ।
ਕੀ ਲੱਗਦਾ ਜੀ, ਉਮਰ ਕਿਤਨੀ ਸੀ ਇਹਦੀ?
ਦੇਖਣ ਨੂੰ 15 16 ਸਾਲ ਦੀ ਉਮਰ ਆ ਗਈ, 16 ਸਾਲ ਦੀ।
15 16 ਸਾਲ। ਕੀ ਲੱਗਦਾ, ਬਾਲ ਮਜ਼ਦੂਰੀ ਕਰਾਉਂਦੇ ਸੀ ਇਹ?
ਹਾਂ, ਪਤਾ ਨਹੀਂ, ਡਾਇਰੀ ਰੂਮ ਤੇ ਲੱਗਿਆ ਸੀ, ਕੰਮ ਕੁਮ ਕਰਦੇ ਹੋਏ।
ਨਹੀਂ, ਉਮਰ ਤਾਂ ਬਹੁਤ ਘੱਟ ਹੈ।
ਹਾਂ, ਉਮਰ ਦਾ ਵੀ ਘੱਟ ਆ।
ਤੇ ਕਿੰਨੇ ਕਿੰਨੇ ਮਹੀਨਾ ਤੋਂ ਇਹਨਾਂ ਦੇ ਕੋਲ ਸੀ ਜੀ ਇਹ?
ਤੇ ਉਹਨਾਂ ਦੇ ਦੱਸਣ ਮੁਤਾਬਕ 7-8 ਮਹੀਨੇ ਤੋਂ।
7-8 ਮਹੀਨੇ ਤੇ ਰਹਿੰਦਾ ਵੀ ਇਹਨਾਂ ਦੇ ਕੋਲ ਹੀ ਸੀ?
ਇਹਨਾਂ ਕੋਲ ਹੀ ਨੇ।
ਹੁਣ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਉਹਦੇ ਮੁੰਡੇ ਦੀ ਮਾਤਾ ਦੇ ਬਿਆਨਾਂ ਤੇ ਤੇ ਇਹਦੀ 174 ਦੀ ਕਾਰਵਾਈ ਕਰ ਰਹੇ ਹਾਂ ਤੇ ਪੋਸਟਮਾਰਟਮ ਰਿਪੋਰਟ ਤੇ ਜੋ ਰਿਪੋਰਟ ਆਊਗੀ ਉਦੋਂ ਤੱਕ ਜੇ ਕੋਈ ਅਗਲੀ।
ਮੁੰਡਾ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਜਗਤਾਰ ਨਗਰ ਆ ਪਟਿਆਲੇ 'ਚ।
ਤੇ ਡੈਰੀ ਕਿੱਥੇ ਕਰਦਾ ਸੀ ਇਹ? ਡੈਰੀ ਕਿੱਥੇ ਸੀ ਇਹਨਾਂ ਦੀ?
ਇਹ ਬਾਈ ਨੰਬਰ ਫਾਟਕ ਹਾਊਸ।